In our hearts.
ਇਹ ਵਚਨ ਸਾਡੇ ਹਿਰਦਿਆਂ 'ਚ ਜੀਵਤ ਹੋ ਜਾਵੇ।
Father, we're desiring, Lord,
ਪਿਤਾ, ਅਸੀਂ ਇੱਛਾ ਕਰ ਰਹੇ ਹਾਂ ਪ੍ਰਭੂ,
that you will quicken our mortal bodies
ਕਿ ਸਾਡੇ ਮਰਨਹਾਰ ਦੇਹੀਆਂ ਨੂੰ ਜਿਵਾ ਦੇਵੇ
and you will grant us a stimulation of revelation,
ਤੇਰੇ ਪ੍ਰਕਾਸ਼ਨ ਦਾ ਮਹਾਨ ਸਰੂਰ ਸਾਡੇ ਅੰਦਰ ਆਵੇ,
that our heads will stand strong in this end time,
ਤਾਂ ਕਿ ਇਸ ਅੰਤਿਮ ਸਮੇਂ ਤੇ ਅਸੀਂ ਮਜ਼ਬੂਤੀ ਦੇ ਨਾਲ ਖੜੇ ਰਹੀਏ
and we will recognize who we are,
ਔਰ ਪਹਿਚਾਣੀਏ ਕਿ ਅਸੀਂ ਕੌਣ ਹਾਂ,
and we will recognize what you've done
ਔਰ ਇਹ ਪਹਿਚਾਨ ਲਈਏ ਕਿ ਤੂੰ ਕੀ ਕੀਤਾ ਹੈ,
for the glory of Jesus.
ਇਹ ਸਭ ਪ੍ਰਭੂ ਦੀ ਮਹਿਮਾ ਦੇ ਲਈ ਯਿਸੂ ਮਸੀਹ ਦੇ ਨਾਮ ਦੇ ਵਿੱਚ।
Amen.
ਆਮੇਨ।
Amen.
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 ਅਸੀਂ 2 ਵਜੇ ਤੱਕ ਮੀਟਿੰਗ ਕਰ ਰਹੇ ਹਾਂ। ਇੱਕ ਬੱਚੀ ਹੈ ਭੈਣ ਜੀ, ਜਿਹਦੇ ਵਾਸਤੇ ਪ੍ਰਾਰਥਨਾ ਕੀਤੀ ਜਾਏ। ਉਸ ਭੈਣ ਨੂੰ ਸੂਰੇਪੁਰ ਤੋਂ, ਸਾਰਿਆਂ ਨੂੰ ਪਤਾ ਹੀ ਇਸ ਗੱਲ ਦਾ, ਜਿਹੜੀ ਸੂਰੇਪੁਰ ਦੀ ਬੱਚੀ ਹੈ, ਉਹਦੇ ਅਸੀਂ ਪ੍ਰਾਰਥਨਾ ਕਰਵਾਉਂਗੇ। ਇੱਕ ਪ੍ਰਾਰਥਨਾ ਆਈ ਹੈ ਹੁਸ਼ਿਆਰਪੁਰ ਤੋਂ, ਉਹਨਾਂ ਦਾ ਨਾਮ ਤਾਂ ਅੰਗਰੇਜ਼ੀ ਹੈ, ਪਰ ਮੈਂ ਅੰਗਰੇਜ਼ੀ ਨਹੀਂ ਪੜ੍ਹਿਆ। ਜਿੰਨੇ ਵੀ ਮੇਰੇ ਕੋਲ ਪਰਚੀ ਘਲਾਉਣੀ ਆ ਪੰਜਾਬੀ ਸ਼ਾਮਾਂ ਨੂੰ ਘੱਲੇ, ਸਮਝੇ? ਥੱਲੇ ਪ੍ਰਾਰਥਨਾ ਪੰਜਾਬੀ 'ਚ ਆ ਤੇ ਨਾਂ ਜਿਹੜਾ ਅੰਗਰੇਜ਼ੀ 'ਚ ਆ ਤੇ ਫਿਰ ਕੋਈ ਫਾਇਦਾ ਨਹੀਂ। ਇੱਕੋ ਇਹ ਪ੍ਰਾਰਥਨਾ ਪੰਜਾਬੀ 'ਚ ਹੋਵੇ, ਲਿਖਤ ਵੀ ਪੰਜਾਬੀ 'ਚ ਹੋਵੇ। ਸੋ ਇਸ ਕਰਕੇ ਅਸੀਂ ਭਜਨ ਕਰਾਂਗੇ, ਉਸ ਦੇ ਦੌਰਾਨ ਅਸੀਂ ਦਾਨ ਸੇਵਾ ਲਵਾਂਗੇ ਤੇ ਉਸ ਤੋਂ ਬਾਅਦ ਰੋਟੀ ਜਿਹੜੀ ਹੈ ਸੇਵਕਾਂ ਦੀ ਹਰ ਸਾਲ ਭਾਈ ਬੁੱਕੇ ਘਰ ਹੁੰਦੀ ਹੈ। ਸੇਵਕ ਜਾ ਸਕਦੇ ਹੈ, ਉਹਨਾਂ ਦੇ ਨਾਲ ਜੇ ਉਹਨਾਂ ਦੀਆਂ ਪਤਨੀਆਂ ਆਈਆਂ, ਸਮਝ ਗਏ, ਉਹ ਜਾ ਸਕਦੀਆਂ। ਜੇ ਅਸੀਂ ਆਖੀਏ ਵੀ ਇਹ ਸਾਰਾ ਪੰਡਾਲ ਜਾਈਏ ਤੇ ਜਿਹੜਾ ਇੱਧਰ ਦਾ ਮਾਲ ਬਣਿਆ ਉਹ ਕੌਣ ਖਾਊਗਾ? ਤੇ ਨਾਲੇ ਉਹਨਾਂ ਨੇ ਸੇਵਕਾਂ ਨੂੰ ਬੁਲਾਇਆ ਹੈ। ਬੋਲੋ ਹਾਲੇਲੂਇਆ। ਉਸ ਤੋਂ ਬਾਅਦ ਇੱਕ 1.5 ਸਾਲ ਤੋਂ 1.75 ਸਾਲ ਤੋਂ ਇੱਕ ਲੜਕਾ ਜਿਹੜਾ ਮੰਜੀ ਤੇ ਪਿਆ ਹੈ, ਉਹਨਾਂ ਨੇ ਚਾਹਤ ਕੀਤੀ ਹੈ ਕਿ ਸਾਡੇ ਘਰ ਪ੍ਰਾਰਥਨਾ ਕੀਤੀ ਜਾਵੇ। ਬੱਚਾ ਤੁਰ ਨਹੀਂ ਸਕਦਾ, ਮੰਜੀ ਤੇ ਰਹਿੰਦਾ ਹੈ। ਉਹਨੇ ਆਪਣਾ ਜੀਵਨ ਖੁਦਾ ਨੂੰ ਦਿੱਤਾ ਹੈ। ਉਹ ਚਾਹੁੰਦੇ ਹੈ ਕਿ ਸਾਡੇ ਘਰ ਸੇਵਕ ਆਉਣ ਤੇ ਪ੍ਰਾਰਥਨਾ ਕੀਤੀ ਜਾਏ। ਬੋਲੋ ਹਾਲੇਲੂਇਆ। ਅਸੀਂ ਭਜਨ ਕਰਾਂਗੇ, ਫਿਰ ਗੱਲ ਕਰਦੇ ਹਾਂ। मसीह ने मेरे लिए क्या किया, पूछो मुझसे मैं गवाही दूंगा।
ਗਾਈਏ। ਹਾਂਜੀ, ਇੱਕ ਜਾਣਾ ਵਜਾਓ। मसीह ने मेरे लिए क्या किया, पूछो मुझसे मैं गवाही दूंगा। ਗਾਈਏ। यीशु है कौन मुझसे पूछो, गा के बताऊंगा गीतों में। गाइए। सब नहीं गाते। हाँ।
यीशु है कौन मुझसे पूछो, गा के बताऊंगा गीतों में।
ज्योति बन कर आया, खोज के पाया मुझे।
ज्योति बन कर आया मसीह, खोज के पाया मुझे।
ज्योति बन कर आया मसीह, खोज के पाया मुझे।
ज्योति बन कर आया मसीह, खोज के पाया मुझे।
राज्य का सुसमाचार
मुझको सुनाया है।
गाइए।
समाचार मुझको सुनाया है।
राज्य का सुसमाचार मुझको सुनाया है।
राज्य का सुसमाचार मुझको सुनाया है।
अपने ही खून से धो दिया है मेरे पापों से, मौत से मुझको
छुड़ाने
आया मसीहा दुनिया में, मौत से मुझको छुड़ाने। गाइए। आया मसीहा दुनिया में। ओ मसीह ने मेरे लिए क्या किया, पूछो मुझसे मैं गवाही दूंगा। मसीह ने मेरे लिए क्या किया,
पूछो मुझसे मैं गवाही दूंगा। यीशु है कौन मुझसे पूछो, गा के बताऊंगा गीतों में।
शरीर में वो प्रगट हुआ, आत्मा में धर्मी ठहरा।
शरीर में वो प्रगट हुआ, आत्मा में धर्मी ठहरा।
शरीर में वो प्रगट हुआ, गाइए। आत्मा में धर्मी ठहरा।
शरीर में वो प्रगट हुआ, आत्मा में धर्मी ठहरा।
अल्फा और ओमेगा है, आदि और अंत है वो।
अल्फा और ओमेगा है, आदि और अंत है वो।
हमको दुल्हन बना कर दूल्हा
बन गया वो।
जल्दी
आने को कह गया वो, जल्दी आएगा मसीहा मेरा।
मसीह ने मेरे लिए क्या किया, पूछो मुझसे मैं गवाही दूंगा। ਬੋਲ ਹਾਲੇਲੂਇਆ। ਉੱਚੀ ਬੋਲਾਂਗੇ ਹਾਲੇਲੂਇਆ। ਪ੍ਰਾਰਥਨਾ ਦੀ ਹਾਲਤ 'ਚ ਅਸੀਂ ਪ੍ਰਾਰਥਨਾ ਕੀਤੀ ਜਾਏਗੀ। ਔਰ ਇੱਕ ਹੁਸ਼ਿਆਰਪੁਰ ਤੋਂ ਜਿਹਨਾਂ ਦਾ ਨਾਮ ਖੁਦਾ ਜਾਣਦਾ ਹੈ, ਜਾਣਦਾ? ਬੋਲ ਹਾਲੇਲੂਇਆ। ਅਸੀਂ ਉਹਨਾਂ ਦੇ ਵਾਸਤੇ ਪ੍ਰਾਰਥਨਾ ਕਰਾਂਗੇ ਜੋ ਸਾਡੇ ਸੇਵਕ ਇੰਗਲੈਂਡ ਤੋਂ ਐਲਨ ਕੌਨਰ ਜੀ ਪਹੁੰਚੇ ਹਨ, ਉਹ ਬਿਮਾਰਾਂ ਸੇ ਪ੍ਰਾਰਥਨਾ ਕਰਨਗੇ। ਉਸ ਤੋਂ ਬਾਅਦ ਦੀ ਜਿਹੜੀ ਆਖਰੀ ਜਿਸ ਆਪਾਂ ਕਲਮਾ ਬੋਲਦੇ ਹਾਂ, ਉਹ ਸਾਡੇ ਪਾਸਟਰ ਰੋਸ਼ਨ ਕਰਨਗੇ ਔਰ ਸਭ ਨੇ ਵਿਸ਼ਵਾਸ ਕਰਨਾ ਹੈ। ਤੁਸੀਂ ਆਪ ਆਪਣੇ ਦੁੱਖਾਂ ਤੇ ਹੱਥ ਰੱਖ ਲੈਣਾ ਹੈ। ਜੇ ਸਿਰ ਦਰਦ ਹੈ ਤੇ ਗਿੱਟੇ ਤੇ ਹੱਥ ਨਹੀਂ ਰੱਖਣਾ, ਸਿਰ ਤੇ ਰੱਖਣਾ। ਬੋਲੋ ਹਾਲੇਲੂਇਆ। ਜੇ ਤੁਸੀਂ ਇਹ ਸੋਚਣਾ ਹੈ ਕਿ ਸਾਡੇ ਉੱਤੇ ਪ੍ਰਭੂ ਦਾ ਹੱਥ ਆਇਆ, ਬੰਦੇ ਦੇ ਹੱਥ ਦੀ ਲੋੜ ਕੋਈ ਨਹੀਂ ਹੈ। ਮੈਂ ਬਾਰ-ਬਾਰ ਬੋਲਣਾ, ਹਾਲੇਲੂਇਆ। ਸੋ ਇਸ ਮੀਟਿੰਗ ਸਮਾਪਤ ਵਿੱਚ ਵੀ ਔਰ ਸਾਰੇ ਪੱਖਾਂ ਵਿੱਚ ਸਾਡੇ ਪਾਸਟਰ ਐਲਨ ਕੌਨਰ ਜੀ ਜੋ ਇੰਗਲੈਂਡ ਤੋਂ ਆਏ ਹੈ, ਉਹਨਾਂ ਦੇ ਨਾਲ ਅਸੀਂ ਪ੍ਰਾਰਥਨਾ ਬਿਮਾਰਾਂ ਵਾਸਤੇ ਕਰਾਂਗੇ ਔਰ ਬਿਮਾਰਾਂ ਵਾਸਤੇ ਵੀ ਦੁਆ ਕਰਨਗੇ, ਇਸ ਘਰ ਵਾਸਤੇ ਵੀ ਦੁਆ ਕਰਨਗੇ ਜਿਨ੍ਹਾਂ ਨੇ ਸਾਡੇ ਵਾਸਤੇ ਖੁਦਾ ਦੇ ਨਾਮ ਵਿੱਚ ਆਪਣਾ ਘਰ ਖੋਲ੍ਹਿਆ ਹੈ। ਖੁਦਾ
Almost be better to pray for the sick tonight.
ਆਪਾਂ ਇਦਾਂ ਕਰਾਂਗੇ, ਅੱਜ ਰਾਤ ਵੀ ਬਿਮਾਰਾਂ ਦੇ, ਰਾਤ ਨੂੰ ਵੀ ਬਿਮਾਰਾਂ ਲਈ ਪ੍ਰਾਰਥਨਾ ਕਰਾਂਗੇ।
ਠੀਕ ਹੈ,
But we'll pray now.
ਔਰ ਹੁਣ ਵੀ ਅਸੀਂ ਪ੍ਰਾਰਥਨਾ ਕਰਦੇ ਹਾਂ ਜਿੰਨੇ ਵੀ ਤੇ ਬਿਮਾਰ ਉਹਨਾਂ ਲਈ।
Amen.
Amen.
Gracious Heavenly Father.
ਦਿਆਲੂ ਸੁਰਗੀ ਪਿਤਾ,
Lord, we are unable, Lord Jesus, to anoint with oil so many people.
ਪ੍ਰਭੂ ਬਹੁਤ ਸਾਰੇ ਲੋਕ ਹਨ, ਉਹਨਾਂ ਨੂੰ ਅਸੀਂ ਤੇਲ ਦੇ ਨਾਲ ਮਸਹ ਨਹੀਂ ਕਰ ਸਕਦੇ।
But Father, Lord, I pray that you will come
ਪਰ ਪਿਤਾ, ਮੇਰੀ ਪ੍ਰਾਰਥਨਾ ਹੈ ਕਿ ਤੂੰ ਸਾਡੇ ਦਰਮਿਆਨ ਆਵੇਂਗਾ
and touch, Lord God, your children.
ਔਰ ਆਪਣੇ ਬੱਚਿਆਂ ਨੂੰ ਪਿਤਾ ਪਰਮੇਸ਼ਵਰ ਛੂਵੇਂਗਾ।
ਹਾਲੇਲੂਇਆ।
Amen.
Amen.
Father, from the crowns of their heads to the soles of their feet,
ਓ ਪ੍ਰਭੂ, ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ
may the quickening power of your Spirit
ਤੇਰੇ ਆਤਮਾ ਦੀ ਜੀਵਤ ਕਰਨ ਵਾਲੀ ਸਾਮਰਥ
move through their bodies.
ਉਹਨਾਂ ਸ਼ਰੀਰਾਂ ਨੂੰ ਛੂ ਲਵੇ
For we ask it in Jesus' name.
ਔਰ ਉਹਨਾਂ ਨੂੰ ਚੰਗਾਈ ਮਿਲੇ। ਅਸੀਂ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ।
Amen.
ਆਮੇਨ। ਆਮੇਨ।
ਬੋਲੋ ਹਾਲੇਲੂਇਆ। ਹਾਲੇਲੂਇਆ। बीमारों से प्रार्थना हो चुकी है कि आप विश्वास कर दें? बिल्कुल, बहुत बढ़िया। तो आओ ਅਸੀਂ ਛੋਟੀ ਪ੍ਰਾਰਥਨਾ ਕਰਾਂਗੇ। ਪ੍ਰਭੂ ਇਸ ਹਦੀਏ ਨੂੰ ਆਪਣੇ ਹੱਥਾਂ ਚ ਲੈ, ਆਸ਼ੀਸ਼ ਦੇ, ਬਰਕਤ ਦੇ। ਸਭ ਖਾਣ ਪੀਣ ਦੀਆਂ ਚੀਜ਼ਾਂ ਜੋ ਸੰਗਤ ਵਾਸਤੇ ਤਿਆਰ ਹੋਈਆਂ, ਸਭ ਨੂੰ ਆਸ਼ੀਸ਼ ਦੇ, ਬਰਕਤ ਦੇ। ਜਿਵੇਂ ਪੰਜ ਰੋਟੀਆਂ ਦੋ ਮੱਛੀਆਂ ਦੀ ਬਰਕਤ ਪਾਈ, ਉਵੇਂ ਬਰਕਤ ਪਾ ਇਸ ਸੰਗਤੀ ਨੂੰ ਤੂਨੇ ਵਧੀਆ ਤਰੀਕੇ ਨਾਲ ਸਾਨੂੰ ਨਿਭਾਉਣ ਵਾਸਤੇ ਆਪਣੇ ਦਾਸ ਨੂੰ ਵਚਨ ਦਿੱਤਾ ਹੈ। ਧੰਨਵਾਦ ਕਰਦੇ ਹਾਂ। ਖੁਦਾ ਸਾਰੇ ਸੇਵਕ ਸੰਤਾਂ ਨੂੰ ਬਰਕਤ ਦੇ ਔਰ ਸਾਰੀਆਂ ਕਲੀਸਿਆਂ ਨੂੰ ਬਹੁਤ ਬਰਕਤ ਦੇ। ਸਾਰੇ ਦਾਨ ਤੇਰੇ ਘਰ ਚ ਕਬੂਲ ਹੋਣ, ਖਾਣੇ ਦਾਣੇ ਜੋ ਬਣੇ ਹੈ ਬਰਕਤ ਦੋ। ਜਿਸ ਤੇਰੇ ਦਾਸ ਨੇ ਹੁਣ ਬਸਮੇ ਦੇਣੇ ਹੈ, ਉਸ ਦਾਸ ਦੀ ਬਹੁਤ ਮਦਦ ਕਰ। ਜਿਨ੍ਹਾਂ ਲੈਣੇ ਹੈ ਉਹ ਵੀ ਸਮਝ ਨਾ ਲੈਣ, ਯਿਸੂ ਦੇ ਨਾਮ ਚ ਮੰਗਦੇ, ਆਮੀਨ।
ਅਤੇ ਪਵਿੱਤਰ ਆਤਮਾ ਦੀ ਸੰਗਤੀ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਸ ਦੇ ਚੁਣਿਆ ਹੋਇਆਂ ਲੋਕਾਂ ਉੱਤੇ ਹੁੰਦੀ ਰਹੇ। ਆਮੇਨ। ਆਮੇਨ।
ਸੰਗਤੀ ਸਮਾਪਤ ਹੈ। ਰੋਟੀ ਇੱਥੇ ਮਿਲਣੀ ਹੈ, ਸੇਵਕਾਂ ਦੀ ਰੋਟੀ ਕਨਵੈਨਸ਼ਨ, ਜਿਹੜੇ ਸੇਵਕਾਂ ਦੀਆਂ ਸੰਗਤੀਆਂ ਇੱਕ।